ਹੈਲੋ ਦੋਸਤੋ, ਮੈਂ ਤੁਹਾਡਾ ਆਪਣਾ doctor Sunil Kumar Garg, Education Hub, Bombay Institute, Mansa ਤੇ ਪਟਿਆਲਾ। ਬੱਚੇ, ਅੱਜ ਜੋ ਪੇਪਰ ਹੋਇਆਗਾ Baba Farid University of Health Science Faridkot ਵੱਲੋਂ, ਜੋ ਅੱਜ 9/11/2025 ਨੂੰ ਪੇਪਰ ਲਿਆ ਗਿਆ ਹੈਗਾ, ਉਹਦੇ ਜੋ ਆਨਸਰ ਬੇਟਾ ਇਤਰਾਜ਼ਯੋਗ ਹੈਗੇ, ਤੁਸੀਂ ਬੇਟਾ ਉਹ ਦੱਸ ਸਕਦੇ ਹੋ ਕਿ ਯੂਨੀਵਰਸਿਟੀ ਨੂੰ ਭੇਜ ਸਕਦੇ ਹੋ। ਅਤੇ ਬੇਟਾ ਇਹਦੀ ਆਪਾਂ ਸਾਰੇ ਕੁਐਸਚਨ ਜਿਹੜੇ ਆਪਣੇ ਕੋਲ MPHW female ਦੇ ਜਿਹੜੇ ਸਾਰੇ ਕੁਐਸਚਨ ਪੁੱਛੇ ਸੀਗੇ, ਉਹ ਜ਼ਰੂਰ ਕਰਾਂਗੇ, ਉਹਨਾਂ ਨੂੰ ਜ਼ਰੂਰ ਕਰਾਂਗੇ। ਅਤੇ ਆਪਾਂ ਜੋ ਹੁਣ ਬੇਟਾ MPHW male ਦਾ ਪੇਪਰ ਹੋਏਗਾ ਉਹਦੇ ਲਈ, ਜਾਂ ਫਿਰ ਬੇਟਾ ਨਵੀਆਂ ਪੋਸਟਾਂ 600 ਪਲੱਸ ANM ਦੀਆਂ ਨਵੀਆਂ ਆ ਰਹੀਆਂ ਹੈਗੀਆਂ, ਉਹਨਾਂ ਦੇ ਲਈ ਹੁਣ ਤੁਸੀਂ ਬੈਚ ਜੁਆਇਨ ਕਰ ਸਕਦੇ ਹੋਗੇ ਤੁਸੀਂ 9463079680 ਨੰਬਰ ਨਾਲ। ਹੁਣ MPHW male ਦਾ ਜਿਹੜਾ ਪੇਪਰ ਹੋਣਾ ਹੈਗਾ, ਉਹਦੇ ਲਈ ਵੀ ਤੁਸੀਂ ਬੈਚ ਲੈਣ ਦੇ ਲਈ ਬੇਟਾ ਸੰਪਰਕ ਕਰੋ 9463079680 ਨੰਬਰ ਨਾਲ। ਅਤੇ ਜਿਹੜੀਆਂ ਫੀਮੇਲ ਦੀਆਂ ਜਾਂ ANM ਦੀਆਂ 600 ਪਲੱਸ ਪੋਸਟਾਂ ਦਾ ਨੋਟੀਫਿਕੇਸ਼ਨ ਜਲਦ ਆਉਣ ਜਾ ਰਿਹਾ ਹੈਗਾ, ਉਹਦੇ ਬੈਚ ਦੇ ਲਈ ਬੇਟਾ ਤੁਸੀਂ ਹੁਣ ਜੁਆਇਨ ਕਰ ਸਕਦੇ ਹੋਗੇ। ਕੱਲ੍ਹ ਤੋਂ ਅਸੀਂ ਕਲਾਸਾਂ ਰੈਗੂਲਰ ਸਟਾਰਟ ਕਰ ਰਹੇ ਹੈਗੇ। ਅਤੇ ਆਪਣੇ ਕੋਲ ਜਿਹੜੀਆਂ ਪੋਸਟਾਂ ਆਉਣਗੀਆਂ, ਇਹ ਬੇਟਾ 2 ਸਾਲ ਦਾ ਬੈਚ ਤੁਹਾਨੂੰ ਦਿੱਤਾ ਜਾ ਰਿਹਾ ਹੈਗਾ। ਇਹ ਬੈਚ ਹੈ ਜਿਹੜਾ ਜਦੋਂ ਤੱਕ ਤੁਹਾਡਾ ਅਗਲਾ ਪੇਪਰ ਨਹੀਂ ਹੋ ਜਾਂਦਾ, ਉਦੋਂ ਤੱਕ ਦਾ ਹੋਏਗਾ, ਜਾਂ ਫਿਰ ਬੇਟਾ ਤੁਹਾਨੂੰ ਇਹ 31 ਦਸੰਬਰ 2027 ਤੱਕ ਦਾ ਬੈਚ ਹੋਏਗਾ। ਅਤੇ ਤੁਸੀਂ ਇਹ ਦੇਖੋ ਵੀ ਤੁਹਾਨੂੰ 2 ਸਾਲ ਪਲੱਸ 2 ਮਹੀਨੇ ਤੁਹਾਨੂੰ ਐਕਸਟਰਾ ਦਿੱਤੇ ਜਾ ਰਹੇ ਨੇ ਬੈਚ ਦੇ। ਇਸ ਕਰਕੇ ਤੁਸੀਂ ਆਪਣਾ ਬੈਚ 2 ਸਾਲ ਦੇ ਲਈ MPHW female, MPHW male ਅਤੇ ਆਪਣੇ ਕੋਲ ਸਟਾਫ ਨਰਸ ਦੀਆਂ ਕੈਂਡੀਡੇਟਸ ਆਪਣਾ ਬੈਚ ਲੈ ਸਕਦੀਆਂ ਹੈਗੀਆਂ। ਹੁਣ ਬੇਟਾ ਜਿਹੜਾ ਅੱਜ ਪੇਪਰ ਹੋਇਆਗਾ, ਉਹਨੂੰ ਆਪਾਂ ਡਿਟੇਲ ਦੇ ਵਿੱਚ ਪੰਜਾਬੀ ਦੇ ਕੁਐਸਚਨ ਆਪਾਂ ਬਾਅਦ ਦੇ ਵਿੱਚ ਕਰਾਂਗੇ, ਪਰ ਅਸੀਂ ਜੋ MPHW female ਦੇ ਪੇਪਰ ਹੈ, ਆਪਾਂ ਉਹ ਪਹਿਲਾਂ ਆਪਾਂ ਕਰਨ ਜਾ ਰਹੇ ਹੈਗੇ। ਅਤੇ ਆਪਣੇ ਕੋਲ ਪਹਿਲਾ ਕੁਐਸਚਨ ਦੇਖੋ, ਆਪਣਾ ਹੀ ਕਰਾਇਆ ਹੋਇਆ ਕੁਐਸਚਨ ਆਇਆ ਹੋਇਆ ਹੈਗਾ। ਇਹ ਕੁਐਸਚਨ ਬੇਟਾ MPHW male ਵਾਲੇ ਕੈਂਡੀਡੇਟਸ ਦੇ ਲਈ ਵੀ ਬਹੁਤ ਇੰਪੋਰਟੈਂਟ ਹੋਏਗਾ। ਬੇਟਾ ਮੈਂ ਤੁਹਾਨੂੰ ਦੱਸਿਆ ਸੀ National Vector Borne Disease Control Programme ਕਦੋਂ ਸ਼ੁਰੂ ਹੋਇਆ? ਮੈਂ ਤੁਹਾਨੂੰ ਦੱਸਿਆ ਸੀਗਾ National Vector Borne Disease Control Programme 2005 ਤੇ 6 ਦੇ ਦਰਮਿਆਨ ਸ਼ੁਰੂ ਹੋਇਆ। ਮੈਂ ਤੁਹਾਨੂੰ ਕਿਹਾ ਸੀਗਾ ਇਹਦੇ ਵਿੱਚ ਕਿਹੜੀਆਂ-ਕਿਹੜੀਆਂ 6 ਬਿਮਾਰੀਆਂ ਆਉਂਦੀਆਂ ਹੈਗੀਆਂ। ਮਲੇਰੀਆ ਆਉਂਦਾ, ਡੇਂਗੂ ਆਉਂਦਾ ਹੈਗਾ, ਫਲੇਰੀਆ ਆਉਂਦਾ ਹੈਗਾ, ਜਾਪਾਨੀ ਇਨਸੈਫੇਲਾਈਟਸ ਆਉਂਦਾ ਹੈਗਾ, ਕਾਲਾ ਆਜ਼ਰ ਆਉਂਦਾ ਹੈਗਾ, ਅਤੇ ਇੱਕ ਬਿਮਾਰੀ ਹੋਰ ਰਹਿ ਗਈ ਹੈ, ਉਹ ਤੁਸੀਂ ਆਪ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸੋਗੇ। ਬੇਟਾ ਹੁਣ ਦੇਖੋ, National Vector Borne Disease Control Programme ਦਾ ਉਦੇਸ਼ ਕੀ ਸੀਗਾ? ਆਪਾਂ ਨੂੰ ਪਤਾ ਹੈਗਾ ਟੀਬੀ ਨੂੰ ਕੁਸ਼ਟ ਰੋਗ ਨੂੰ, ਟੀਬੀ ਜਾਂ ਕੁਸ਼ਟ ਰੋਗ ਨੂੰ ਕੰਟਰੋਲ ਕਰਨ ਵਾਲਾ ਪ੍ਰੋਗਰਾਮ ਨਹੀਂ ਹੈ। ਟੀਬੀ ਤੇ ਕੁਸ਼ਟ ਰੋਗ ਬੇਟਾ ਲਪਰੋਸੀ ਨੂੰ ਬੋਲਿਆ ਜਾਂਦਾ ਹੈਗਾ। ਕੁਸ਼ਟ ਰੋਗ ਲਪਰੋਸੀ ਜਾਂ ਕੋਹੜ ਨੂੰ ਬੋਲਿਆ ਜਾਂਦਾ ਹੈ। ਟੀਬੀ ਤੇ ਕੁਸ਼ਟ ਰੋਗ ਦੋਨੇ ਬੇਟਾ ਬਿਮਾਰੀਆਂ ਬੈਕਟੀਰੀਆ ਤੋਂ ਹੁੰਦੀਆਂ। ਜਿਹੜੀਆਂ ਟੀਬੀ ਹੈ, ਉਹ ਮਾਈਕੋਬੈਕਟੀਰੀਅਮ ਟਿਊਬਰਕਲੋਸਿਸ ਤੋਂ ਹੁੰਦਾ ਅਤੇ ਕੁਸ਼ਟ ਰੋਗ, ਜਿਹਨੂੰ ਆਪਾਂ ਲਪਰੋਸੀ ਬੋਲਦੇ ਹਾਂ ਜਾਂ ਕੋਹੜ ਬੋਲਦੇ ਹਾਂ, ਇਹ ਮਾਈਕੋਬੈਕਟੀਰੀਅਮ ਲੈਪਰੇ ਤੋਂ ਹੁੰਦਾ। ਬੇਟਾ, ਇਹ ਚੀਜ਼ ਨੂੰ ਯਾਦ ਰੱਖਣਾ। ਆਪਣੇ ਟੀਬੀ ਅਤੇ ਕੁਸ਼ਟ ਰੋਗ ਨੂੰ ਕੰਟਰੋਲ ਕਰਨ ਵਾਸਤੇ ਅਲੱਗ ਪ੍ਰੋਗਰਾਮ ਹੈ। ਕੁਪੋਸ਼ਣ ਨੂੰ ਕੰਟਰੋਲ ਕਰਨ ਵਾਸਤੇ ਵੀ ਅਲੱਗ ਪ੍ਰੋਗਰਾਮ ਹੈ ਬੇਟਾ। ਜਿਹੜਾ National Vector Borne Disease Control Programme ਹੈ, ਇਹ ਵੈਕਟਰ ਬੋਰਨ ਬਿਮਾਰੀਆਂ ਜਿਵੇਂ ਕਿ ਮਲੇਰੀਆ ਹੋ ਗਿਆ, ਡੇਂਗੂ ਹੋ ਗਿਆ, ਉਹਨਾਂ ਨੂੰ ਕੰਟਰੋਲ ਕਰਨ ਵਾਸਤੇ ਹੈ। ਇੱਥੇ ਬੇਟਾ ਆਪਣੇ ਕੋਲ ਆਪਸ਼ਨ ਸੀ, ਯਾਨੀ ਕਿ ਈੜੀ ਆਪਸ਼ਨ ਬੇਟਾ ਬਿਲਕੁਲ ਕਰੈਕਟ ਹੈਗੀ, ਮੈਂ ਤੁਹਾਨੂੰ ਕਰਵਾਈ ਹੋਈ ਹੈਗੀ। ਖਸਰਾ ਅਤੇ ਛੋਟੀ ਮਾਤਾ ਬੇਟਾ, ਜਿਹਨੂੰ ਆਪਾਂ ਖਸਰੇ ਨੂੰ ਮੀਜ਼ਲ ਬੋਲਿਆ ਜਾਂਦਾ ਹੈ, ਛੋਟੀ ਮਾਤਾ ਨੂੰ ਸਮਾਲ ਪੋਕਸ ਬੋਲਿਆ ਜਾਂਦਾ ਹੈ। ਇਹ ਦੋਨੇ ਬਿਮਾਰੀਆਂ ਬੇਟਾ ਵਾਇਰਸ ਤੋਂ ਹੁੰਦੀਆਂ। ਜਿਹੜੇ ਬੱਚਿਆਂ ਨੇ ਹੁਣ MPHW male ਦਾ ਪੇਪਰ ਦੇਣਾ ਜਾਂ 600 ਪਲੱਸ ਜਿਹੜੀਆਂ ANM ਦੀਆਂ ਪੋਸਟਾਂ ਆ ਰਹੀਆਂ, ਉਹਨਾਂ ਦਾ ਪੇਪਰ ਦੇਣਾ, ਉਹ ਬੱਚੇ ਇਹ ਵੀਡੀਓ ਨੂੰ ਜ਼ਰੂਰ ਦੇਖਣ, ਕਿਉਂਕਿ ਇਹਦੇ ਵਿੱਚ ਮੈਂ ਹਰੇਕ ਚੀਜ਼ ਨੂੰ ਤੁਹਾਨੂੰ ਐਕਸਪਲੇਨੇਸ਼ਨ ਨਾਲ, ਹਰੇਕ ਚੀਜ਼ ਨੂੰ ਬਹੁਤ ਤਰੀਕੇ ਨਾਲ ਬੇਟਾ ਕਰਵਾ ਰਿਹਾ। ਕੁਪੋਸ਼ਣ, ਜਿਵੇਂ ਆਪਾਂ ਕਹਿੰਦੇ ਆ protein energy malnutrition, protein energy malnutrition ਤੋਂ ਹੋਣ ਵਾਲੀਆਂ ਬਿਮਾਰੀਆਂ ਆਪਣੇ ਕੋਲ ਕਵਾਸਾਇਰਕਰ ਅਤੇ ਮਰਾਸਮਸ ਨੇ। ਮਰਾਸਮਸ ਅਤੇ ਕਵਾਸਾਇਰਕਰ ਬੇਟਾ, ਮਰਾਸਮਸ ਹੈ ਜਿਹੜੀ ਬੱਚਿਆਂ ਦੇ ਵਿੱਚ ਹੁੰਦੀ ਹੈ, ਕਵਾਸਾਇਰਕਰ ਬੱਚਿਆਂ ਵੱਡਿਆਂ ਦੇ ਵਿੱਚ, ਅਡਲਟ ਦੇ ਵਿੱਚ ਹੁੰਦੀ ਹੈ। ਬੇਟਾ, ਹਰੇਕ ਕੁਐਸਚਨ ਨੂੰ ਤੁਸੀਂ ਯਾਦ ਰੱਖਣਾ ਹੈ। ਹੁਣ 52 ਨੰਬਰ ਕੁਐਸਚਨ ਦੇਖੋ, ਇਹ ਵੀ ਮੇਰਾ ਕਰਵਾਇਆ ਹੋਇਆ ਕੁਐਸਚਨ ਹੈ ਬੇਟਾ। ਮੈਂ ਤੁਹਾਨੂੰ ਦੱਸਿਆ ਸੀ ਮਿਸ਼ਨ ਇੰਦਰਧਨੁਸ਼ ਕਿਸ ਨਾਲ ਸੰਬੰਧਿਤ ਹੈ ਬੇਟਾ? ਜਿਹੜਾ ਨਵਜਾਤ ਹੁੰਦਾ ਹੈਗਾ, ਨਿਊਨੇਟ ਹੁੰਦਾ ਹੈਗਾ, ਉਹਦੇ ਟੀਕਾਕਰਨ ਸੰਬੰਧੀ ਬੇਟਾ ਇਹ ਪ੍ਰੋਗਰਾਮ ਹੈ ਜਿਹੜਾ ਮਿਸ਼ਨ ਇੰਦਰਧਨੁਸ਼ ਸੰਬੰਧਿਤ ਹੈ। ਮੈਂ ਤੁਹਾਨੂੰ ਕਰਵਾਇਆ ਹੋਇਆ ਕੁਐਸਚਨ ਹੈ ਬੇਟਾ ਇਹ ਸਾਰੇ ਬੱਚਿਆਂ ਨੂੰ। ਬੇਟਾ, ਸੱਸਾ ਆਪਸ਼ਨ ਬਿਲਕੁਲ ਕਰੈਕਟ ਹੈਗੀ। ਅਤੇ ਆਪਣੇ ਕੋਲ 53 ਨੰਬਰ ਕੁਐਸਚਨ ਵੀ ਬੇਟਾ ਮੈਂ ਕਰਵਾਇਆ ਹੋਇਆ ਕੁਐਸਚਨ ਹੈ ਬੇਟਾ। ਨਵਜਾਤ ਸ਼ਿਸ਼ੂਆਂ ਦੀ ਦੇਖਭਾਲ ਲਈ ਕਿਹੜਾ ਪ੍ਰੋਗਰਾਮ ਹੈ ਬੇਟਾ? JSSK, ਜਨਨੀ ਸ਼ਿਸ਼ੂ ਸੁਰੱਖਿਆ ਕਾਰਜਕ੍ਰਮ। ਬੇਟਾ, ਮੈਂ ਤੁਹਾਨੂੰ ਦੋ ਪ੍ਰੋਗਰਾਮ ਕਰਾਏ ਸੀਗੇ। ਇੱਕ ਕਰਾਇਆ ਸੀ JSY, ਜਨਾਨੀ ਸੁਰੱਖਿਆ ਯੋਜਨਾ, ਅਤੇ ਇੱਕ ਕਰਾਇਆ ਸੀ JSSK। ਬੇਟਾ, ਦੋਨੇ ਪ੍ਰੋਗਰਾਮ ਤੁਹਾਨੂੰ ਡਿਟੇਲ ਦੇ ਵਿੱਚ ਦੱਸਿਆ ਸੀਗਾ, JSY ਕਦੋਂ ਸ਼ੁਰੂ ਹੋਇਆ, JSSK ਕਦੋਂ ਸ਼ੁਰੂ ਹੋਇਆ। ਬੱਚੇ, ਹਰੇਕ ਪ੍ਰੋਗਰਾਮ ਨੂੰ ਤੁਸੀਂ ਬਹੁਤ ਚੰਗੀ ਤਰ੍ਹਾਂ ਦੇਖਣਾ ਹੈਗਾ। ਹੁਣ ਇੱਥੇ ਦੇਖੋ, ਨਵਜਾਤ ਸ਼ਿਸ਼ੂਆਂ ਦੀ ਦੇਖਭਾਲ ਨਾਲ ਸੰਬੰਧਿਤ ਕਿਹੜਾ ਪ੍ਰੋਗਰਾਮ ਹੈ? ਜਨਨੀ ਸ਼ਿਸ਼ੂ ਸੁਰੱਖਿਆ ਕਾਰਜਕ੍ਰਮ। ਬੇਟਾ, ਵੈਸੇ ਤਾਂ ਇਹ ਸ਼ਿਸ਼ੂ ਬੇਟਾ ਪਹਿਲਾਂ ਹੀ ਸ਼ਿਸ਼ੂ ਵਿੱਚ ਵੀ ਲਿਖਿਆ ਹੋਇਆ ਸੀ ਅਤੇ ਉੱਪਰ ਵੀ ਨਵਜਾਤ ਸ਼ਿਸ਼ੂਆਂ ਦੀ ਦੇਖਭਾਲ ਲਈ। ਆੜਾ ਆਪਸ਼ਨ ਇੱਥੇ ਬੇਟਾ ਬਿਲਕੁਲ ਕਰੈਕਟ ਆਪਸ਼ਨ ਹੈ।
ਬੱਚੇ, ਬਹੁਤ ਸੌਖਾ ਪੇਪਰ ਆਇਆ ਹੋਇਆ ਹੈਗਾ, ਕੋਈ ਐਡਾ ਔਖਾ ਨਹੀਂ ਸੀਗਾ। ਹੁਣ ਦੇਖੋ, 54 ਨੰਬਰ ਕੁਐਸਚਨ ਵੀ ਮੇਰਾ ਕਰਵਾਇਆ ਹੋਇਆ ਹੈ। ਟੀਕੇ ਦੁਆਰਾ ਦਿੱਤਾ ਜਾਣ ਵਾਲਾ ਗਰਭ ਨਿਰੋਧਕ ਕਿਹੜਾ ਹੈਗਾ? ਮੈਂ ਤੁਹਾਨੂੰ ਦੱਸਿਆ ਸੀਗਾ DMPA। DMPA ਟੀਕੇ ਰਾਹੀਂ ਅਸੀਂ ਗਰਭ ਨਿਰੋਧਕ ਦਿੰਦੇ ਹਾਂ। ਕਿੰਨੇ ਮਹੀਨਿਆਂ ਦੇ ਲਈ ਬੇਟਾ ਇਹ ਗਰਭ ਨਿਰੋਧਕ ਦਿੱਤਾ ਜਾਂਦਾ DMPA? 3 ਮਹੀਨਿਆਂ ਦੇ ਲਈ, ਮੈਂ ਤੁਹਾਨੂੰ ਦੱਸਿਆ ਸੀਗਾ ਇਹ ਬੱਚੇ। ਹੁਣ MPHW female ਵਾਲੇ ਕੈਂਡੀਡੇਟ ਯਾਦ ਰੱਖ ਲਿਓ, ਇਹ ਪੇਪਰ ਤੁਹਾਨੂੰ ਸੇਮ ਟੂ ਸੇਮ ਲਗਭਗ ਬੇਟਾ ਕੁਐਸਚਨਾਂ ਨੂੰ ਘੁਮਾ ਕੇ ਹੀ ਪੁੱਛੇ ਜਾਂਦੇ ਨੇ। ਮੈਂ ਤੁਹਾਨੂੰ ਦੱਸਿਆ ਸੀ ਵੀ ਕੁਐਸਚਨ ਘੁਮਾ ਫਿਰਾ ਕੇ ਪੁੱਛੇ ਜਾਂਦੇ ਨੇ, ਪਰ ਕੁਐਸਚਨ ਆਪਣੇ ਜਿਹੜੇ ਕਰਵਾਏ ਹੋਏ ਕੁਐਸਚਨ ਹੈ, ਉਹਨਾਂ ਦੇ ਵਿੱਚੋਂ ਹੀ ਆਉਂਦੇ ਨੇਗੇ। ਹੁਣ ਤੁਸੀਂ ਦੇਖੋ, ਇੱਥੇ ਆੜਾ ਆਪਸ਼ਨ ਵੀ ਆਪਣੇ ਕਰਾਏ ਹੋਏ ਪੇਪਰ 'ਚੋਂ ਆਇਆ ਹੋਇਆ ਹੈਗਾ। ਹੁਣ ਨੈਕਸਟ ਬੇਟਾ, 54 ਨੰਬਰ ਕੁਐਸਚਨ ਵੀ ਆਪਣੇ ਕਰਵਾਏ ਹੋਏ 'ਚੋਂ ਆਇਆ ਹੋਇਆ। ਹੁਣ ਬੇਟਾ 55 ਨੰਬਰ ਕੁਐਸਚਨ, ਹੇਠ ਲਿਖਿਆਂ ਵਿੱਚੋਂ ਕਿਹੜੀ ਬੈਕਟੀਰੀਆ ਦੀ ਬਿਮਾਰੀ ਨਹੀਂ ਹੈ? ਬੇਟਾ, ਬੈਕਟੀਰੀਆ ਦੀ ਬਿਮਾਰੀ ਨਹੀਂ ਹੈ। ਹੁਣ ਏਡਜ਼ ਆਪਾਂ ਨੂੰ ਪਤਾ ਵਾਇਰਸ ਤੋਂ ਹੁੰਦੀ ਹੈ, ਡੇਂਗੂ ਵਾਇਰਸ ਤੋਂ ਹੁੰਦਾ ਹੈ, ਖਸਰਾ ਜਿਹਨੂੰ ਮੀਜ਼ਲ ਬੋਲਦੇ ਆ ਵਾਇਰਸ ਤੋਂ ਹੁੰਦਾ ਹੈ। ਉਪਰੋਕਤ ਸਾਰੇ। ਬੇਟਾ, ਬੈਕਟੀਰੀਆ ਤੋਂ ਨਹੀਂ ਹੋਣ ਵਾਲੀਆਂ ਬਿਮਾਰੀਆਂ, ਇਹ ਸਾਰੀਆਂ ਦੀਆਂ ਸਾਰੀਆਂ ਬਿਮਾਰੀਆਂ ਵਾਇਰਸ ਤੋਂ ਹੋਣ ਵਾਲੀਆਂ ਬਿਮਾਰੀਆਂ, ਯਾਨੀ ਕਿ ਵਾਇਰਸ ਨੂੰ ਅਸੀਂ ਕੀ ਬੋਲਦੇ ਹਾਂ? ਵਿਸ਼ਾਣੂ। ਬੱਚੇ ਦੇਖੋ, 56 ਨੰਬਰ ਕੁਐਸਚਨ ਵੀ ਆਪਣਾ ਕਰਵਾਇਆ ਹੋਇਆ ਕੁਐਸਚਨ ਹੈ ਬੇਟਾ। ਮੈਂ ਤੁਹਾਨੂੰ ਦੱਸਿਆ ਸੀਗਾ ਵਿਸ਼ਵ ਮਾਨਸਿਕ ਦਿਵਸ, ਵਰਲਡ ਮੈਂਟਲ ਡੇ। ਬੇਟਾ, ਵਰਲਡ ਮੈਂਟਲ ਡੇ 10 ਅਕਤੂਬਰ ਨੂੰ ਮਨਾਇਆ ਜਾਂਦਾ। ਮੈਂ ਤੁਹਾਨੂੰ ਦੱਸਿਆ ਸੀਗਾ, ਕਰਾਇਆ ਸੀ ਬੇਟਾ। ਜੇ ਤੁਹਾਨੂੰ ਕਰਵਾਇਆ ਲੱਗਦਾ ਹੈਗਾ ਵੀ ਹਾਂ, ਸਰ ਨੇ ਇਹ ਜਿੰਨੇ 6 ਕੁਐਸਚਨ ਕਰਵਾਏ ਨੇ ਸਾਰੇ ਸਰ ਦੇ ਕਰਵਾਏ ਹੋਏ ਨੇ, ਤਾਂ ਤੁਸੀਂ ਕਮੈਂਟ ਬਾਕਸ ਦੇ ਵਿੱਚ ਬੇਟਾ ਆਪਣਾ ਵਿਊ ਜ਼ਰੂਰ ਦੱਸੋ। ਜਿੰਨਾ ਬੱਚਿਆਂ ਨੇ ਮੇਰੇ ਇੰਸਟੀਚਿਊਟ ਤੋਂ ਔਨਲਾਈਨ ਤਿਆਰੀ ਕੀਤੀ ਹੈ, ਉਹ ਆਪਣਾ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਵਿਊ ਦੇਣ। ਜਿੰਨਾ ਬੱਚਿਆਂ ਨੇ ਬੇਟਾ ਆਪਣੇ ਕੋਲ ਔਨਲਾਈਨ ਵੀਡੀਓ ਦੇਖ ਕੇ ਬੇਟਾ ਤਿਆਰੀ ਕੀਤੀ ਹੈ YouTube ਦੀਆਂ, ਉਹ ਵੀ ਆਪਣਾ ਕਮੈਂਟ ਦੇਣ ਕਿ ਸਰ ਨੇ ਇਹ ਕੁਐਸਚਨ ਕਰਵਾਏ ਹੋਏ ਹੈ ਜਾਂ ਨਹੀਂ ਹੈ। ਬੇਟਾ, ਨੈਕਸਟ ਆਪਣਾ ਕੁਐਸਚਨ ਦੇਖਦੇ ਹਾਂ ਆਪਾਂ। ਨੈਕਸਟ ਕੁਐਸਚਨ ਦੇਖੋ ਆਪਣੇ ਕੋਲ 58 ਨੰਬਰ, 57 ਨੰਬਰ ਕੁਐਸਚਨ। ਬੇਟਾ, ਇਹ ਵੀ ਮੈਂ ਕਰਵਾਇਆ ਹੋਇਆ ਕੁਐਸਚਨ ਹੈ। ਮੈਂ ਤੁਹਾਨੂੰ MTP act ਬਾਰੇ ਦੱਸਿਆ ਸੀਗਾ। MTP act ਬੇਟਾ ਕਦੋਂ ਸ਼ੁਰੂ ਹੋਇਆ? ਬੇਟਾ, 1971 ਦੇ ਵਿੱਚ। ਤੇ ਮੈਂ ਤੁਹਾਨੂੰ ਦੱਸਿਆ ਸੀਗਾ ਪਾਸ ਕੀਤਾ ਗਿਆ 1971 ਦੇ ਵਿੱਚ, ਲਾਗੂ ਕੀਤਾ ਗਿਆ 1972 ਦੇ ਵਿੱਚ। ਮੈਂ ਤੁਹਾਨੂੰ ਦੱਸਿਆ ਸੀਗਾ ਬੇਟਾ, 1971 ਦੇ ਵਿੱਚ ਪਾਸ ਹੋਇਆ ਤੇ 1972 ਦੇ ਵਿੱਚ ਲਾਗੂ ਹੋ ਗਿਆ ਸੀਗਾ। ਇਸ ਤਰੀਕੇ ਨਾਲ ਬੇਟਾ ਕੁਐਸਚਨ ਮੈਂ ਤੁਹਾਨੂੰ ਕਰਵਾਏ ਹੋਏ ਨੇਗੇ। ਤੇ ਹੁਣ ਕੋਪਰ ਟੀ ਬੇਟਾ, ਅਗਲਾ ਕੁਐਸਚਨ ਵੀ ਮੇਰਾ ਕਰਵਾਇਆ ਹੋਇਆ ਹੈ। ਕੋਪਰ ਟੀ ਮੈਂ ਤੁਹਾਨੂੰ 375, ਕੋਪਰ ਟੀ 380 ਵਾਲੀ ਕਰਵਾਈ ਹੋਈ ਹੈ। ਜਿਹੜੀ 375 ਹੈ, ਉਹ 5 ਸਾਲਾਂ ਲਈ ਦਿੱਤੀ ਜਾਂਦੀ ਹੈ ਤੇ 380 ਵਾਲੀ ਅਸੀਂ 10 ਸਾਲ ਲਈ ਦਿੰਦੇ ਹਾਂ। ਕਿਹਨੂੰ ਦਿੱਤੀ ਜਾਂਦੀ ਹੈ ਬੇਟਾ? ਔਰਤਾਂ ਨੂੰ। ਔਰਤਾਂ ਨੂੰ ਦੇ ਲਈ ਇਹ ਇੱਕ ਆਰਜੀ ਢੰਗ ਹੈ ਗਰਭ ਨਿਰੋਧਕ ਦਾ। ਬੇਟਾ, ਇਹ ਮੈਂ ਤੁਹਾਨੂੰ ਦੱਸਿਆ ਹੋਇਆ ਹੈਗਾ। 58 ਨੰਬਰ ਕੁਐਸਚਨ ਦਾ ਆੜਾ ਆਨਸਰ ਆਉਣਾ ਸੀਗਾ। ਦੇਖੋ, ਇੱਕ ਸਥਾਈ ਸਰਜਰੀ, ਔਰਤਾਂ ਦੇ ਫਲੋਪੀਅਨ ਟਿਊਬਾਂ ਨੂੰ ਬੰਦ ਕਰਨ ਦਾ ਜਿਹੜਾ ਢੰਗ ਹੈ, ਉਹ ਵੀ ਆਪਣੇ ਕੋਲ ਪੱਕੀ ਤੌਰ 'ਤੇ ਬੇਟਾ ਪਰਮਾਨੈਂਟ ਮੈਥਡ ਹੈ, ਜਿਹਨੂੰ ਅਸੀਂ ਟਿਊਬੈਕਟਮੀ ਬੋਲਦੇ ਹਾਂ। ਉਹੀ ਬੇਟਾ ਆਪਣੇ ਕੋਲ ਇੱਕ ਸਥਾਈ ਸਰਜਰੀ ਦੁਆਰਾ ਦਿੱਤਾ ਜਾਂਦਾ ਹੈ। ਮਰਦਾਂ ਲਈ ਗੋਲੀ ਤਾਂ ਕੋਈ ਅੱਜ ਤੱਕ ਬਣੀ ਹੋਈ ਨਹੀਂ ਜਿਹੜੀ ਗਰਭ ਨਿਰੋਧਕ ਹੈ ਬੇਟਾ। ਇਹ ਆਪਾਂ ਪਹਿਲਾਂ ਹੀ, ਠੀਕ ਹੈ, ਇਹ ਤਾਂ ਹੋ ਹੀ ਨਹੀਂ ਸਕਦਾ ਸੀਗਾ। ਆੜਾ ਆਪਸ਼ਨ ਆਪਣੇ ਕੋਲ ਸਹੀ ਹੈ। ਬੱਚੇ, ਸਾਰੇ ਕੁਐਸਚਨ ਕਰਵਾਏ ਹੋਏ ਆ ਆਪਣੇ ਕੋਲ। ਐਕਲੈਂਪਸੀਆ ਦੇ ਇਲਾਜ ਲਈ ਕਿਹੜੀ ਦਵਾਈ ਦਿੱਤੀ ਜਾਂਦੀ ਹੈ ਬੇਟਾ? ਕਿਹੜੀ ਦਵਾਈ ਆਮ ਤੌਰ 'ਤੇ ਵਰਤੀ ਜਾਂਦੀ ਹੈ? ਇਹ ਵੀ ਬੱਚੇ ਮੇਰਾ ਕਰਵਾਇਆ ਹੋਇਆ ਕੁਐਸਚਨ ਹੈ, ਮੈਗਨੀਸ਼ੀਅਮ ਸਲਫੇਟ। ਐਕਲੈਂਪਸੀਆ ਦੇ ਇਲਾਜ ਲਈ ਕਿਹੜੀ ਦਵਾਈ ਵਰਤੀ ਜਾਂਦੀ ਹੈ ਬੇਟਾ? Magnesium sulphate. ਐਕਲੈਂਪਸੀਆ ਬੇਟਾ ਆਪਣੇ ਕੋਲ ਤੁਹਾਨੂੰ ਦੱਸਿਆ ਹੋਇਆਗਾ, ਇਹ ਐਕਲੈਂਪਸੀਆ ਦੇ ਲਈ ਅਸੀਂ ਮੈਗਨੀਸ਼ੀਅਮ ਸਲਫੇਟ ਵਰਤਦੇ ਹਾਂ। ਅਗਲਾ ਕੁਐਸਚਨ ਵੀ ਬੇਟਾ ਮੇਰਾ ਕਰਵਾਇਆ ਹੋਇਆ, ਥੋੜਾ ਖੂਨ ਵਗਣਾ ਜੋ ਗਰਭ ਅਵਸਥਾ ਦੇ ਸ਼ੁਰੂ ਵਿੱਚ ਹੁੰਦਾ, ਉਸ ਨੂੰ ਕਿਹਾ ਜਾਂਦਾ ਹੈ ਇੰਪਲਾਂਟ ਬਲੀਡਿੰਗ। ਉਸ ਨੂੰ ਕੀ ਕਿਹਾ ਜਾਂਦਾ? ਪਲਾਂਟੇਸ਼ਨ ਬਲੀਡਿੰਗ। ਜਦੋਂ ਬੇਟਾ ਜਿਹੜਾ ਬੱਚਾ ਹੈਗਾ, ਜਦੋਂ ਆਪਾਂ ਮੈਂ ਤੁਹਾਨੂੰ ਦੱਸਿਆ ਸੀਗਾ, ਬੱਚਾ ਜਦੋਂ ਐਗ ਅਤੇ ਸਪਰਮ ਕਿੱਥੇ ਮੀਟ ਕਰਦੇ ਨੇ? ਫਲੋਪੀਅਨ ਟਿਊਬ ਦੇ ਵਿੱਚ, ਜਿਹਨੂੰ ਓਵੀਡਕਟ ਵੀ ਬੋਲਿਆ ਜਾਂਦਾ ਹੈ। ਉੱਥੇ ਬੇਟਾ ਫਲੋਪੀਅਨ ਟਿਊਬ ਦੇ ਵਿੱਚ ਜਦੋਂ ਸਪਰਮ ਐਗ ਨਾਲ ਮੀਟ ਕਰਦਾ ਹੈਗਾ, ਉਦੋਂ ਉਹਨੂੰ ਅਸੀਂ ਫਰਟੀਲਾਈਜੇਸ਼ਨ ਬੋਲਦੇ ਹਾਂ। ਉੱਥੋਂ ਬੇਟਾ ਜਿਹੜਾ ਐਮਬਰੀਓ ਮੂਵ ਕਰਦਾ ਹੈਗਾ, ਉਹ ਆ ਕੇ ਐਂਡੋਮੈਟਰੀਅਮ ਦੇ ਨਾਲ ਇੰਪਲਾਂਟ ਕਰ ਜਾਂਦਾ ਹੈ। ਉੱਥੇ ਬੇਟਾ ਹਲਕੀ ਜਿਹੀ ਬਲੀਡਿੰਗ ਹੁੰਦੀ ਹੈ, ਜੋ ਕਿ ਬੇਟਾ ਥੋੜ੍ਹਾ ਖੂਨ ਵਗਣਾ ਹੁੰਦਾ ਹੈਗਾ ਗਰਭ ਅਵਸਥਾ ਦੇ ਸ਼ੁਰੂ ਵਿੱਚ, ਉਸ ਨੂੰ ਬੇਟਾ ਕਿਹਾ ਜਾਂਦਾ ਇੰਪਲਾਂਟੇਸ਼ਨ ਬਲੀਡਿੰਗ। ਬੱਚੇ, ਇਹ ਆਪਣੇ ਕੋਲ ਅੱਜ ਦੇ ਬੇਟਾ ਮੈਂ ਤੁਹਾਨੂੰ 51 ਨੰਬਰ ਤੋਂ ਲੈ ਕੇ 60 ਨੰਬਰ ਤੱਕ ਇਹ ਕੁਐਸਚਨ ਕਰਵਾਏ ਨੇ ਅਤੇ ਅਗਲੇ ਕੁਐਸਚਨ ਬੇਟਾ ਮੈਂ ਜਲਦੀ ਹੀ ਲੈ ਕੇ ਆਊਂਗਾ। ਅਤੇ thank you so much for watching my channel Education Hub. ਅਤੇ ਬੇਟਾ ਜ਼ਰੂਰ ਜੋ ਬੱਚੇ ਲਾਈਕ ਤੇ ਇੱਕ ਲਾਈਕ ਜ਼ਰੂਰ ਕਰ ਦਿਆ ਕਰੋ, ਸ਼ੇਅਰ ਵੀ ਵੀਡੀਓ ਨੂੰ ਜ਼ਰੂਰ ਕਰ ਦਿਆ ਕਰੋ, ਸਬਸਕ੍ਰਾਈਬ ਵੀ ਚੈਨਲ ਨੂੰ ਜ਼ਰੂਰ ਕਰ ਲਓ। ਅਤੇ ਜੋ ਬੱਚਿਆਂ ਨੇ ਬੇਟਾ ਚੈਨਲ ਨੂੰ ਪਹਿਲਾਂ ਤੋਂ ਹੀ ਜੁਆਇਨ ਕੀਤਾ ਹੋਇਆ, ਉਹ ਆਪਣਾ ਚੈਨਲ ਜੁਆਇਨ ਕਰੀ ਰੱਖਣ। ਤੁਹਾਨੂੰ ਨਵੀਆਂ ਚੀਜ਼ਾਂ ਬੇਟਾ ਜੋ ਤੁਹਾਡੇ ਬੱਚਿਆਂ ਵਾਸਤੇ ਮੈਂ ਲੈ ਕੇ ਆਉਣ ਜਾ ਰਿਹਾ ਨਵੇਂ ਸੈਸ਼ਨ ਦੇ ਵਿੱਚ, ਉਹ ਬੇਟਾ ਨਵੀਆਂ ਚੀਜ਼ਾਂ ਕੀ ਹੈ? ਤੁਹਾਨੂੰ ਬੇਟਾ ਬਹੁਤ ਹੀ ਵਧੀਆ ਆਰਟੀਕਲਜ ਜਿਹੜੇ ਕਿ ਸਿਹਤ ਸੇਵਾਵਾਂ ਨਾਲ ਸੰਬੰਧਿਤ ਹੋਇਆ ਕਰਨਗੇ, ਉਹ ਬੇਟਾ ਮੈਂ ਤੁਹਾਨੂੰ ਆਰਟੀਕਲਜ ਬੇਟਾ ਵੀ ਜਿਵੇਂ ਅੱਜ ਕੱਲ੍ਹ ਪੋਲਿਊਸ਼ਨ ਚੱਲ ਰਿਹਾ ਹੈਗਾ, ਇਹਦੇ ਨਾਲ ਅੱਖਾਂ ਦੇ ਉੱਪਰ ਕੀ ਅਸਰ ਪੈ ਰਿਹਾ, ਕਿਹੜੀਆਂ ਕਿਹੜੀਆਂ ਅੱਖਾਂ ਦੀਆਂ ਬਿਮਾਰੀਆਂ ਚੱਲ ਰਹੀਆਂ, ਤੁਹਾਨੂੰ ਕੈਂਸਰ ਬਾਰੇ ਨਵੇਂ ਨਵੇਂ ਬੇਟਾ ਆਰਟੀਕਲ ਹੈ ਜਿਹੜੇ ਉਹ ਤੁਹਾਨੂੰ ਮੈਂ ਲੈ ਕੇ ਆਇਆ ਕਰਾਂਗਾ, ਆਪਣੀਆਂ ਵੀਡੀਓ ਦੇ ਵਿੱਚ ਅਪਡੇਟ ਕਰਵਾਇਆ ਕਰਾਂਗਾ। ਅਤੇ ਜੋ ਬੱਚੇ ਬੇਟਾ ਹੈਲਥ ਨਾਲ ਸੰਬੰਧਿਤ ਨੇ, ਉਹ ਆਪਣੇ ਆਰਟੀਕਲ ਨੂੰ ਜ਼ਰੂਰ ਸੁਣਿਆ ਕਰਨਗੇ, ਉਹਨਾਂ ਦੇ ਨੋਟੀਫਿਕੇਸ਼ਨ ਕਿਉਂਕਿ ਪੇਪਰਾਂ ਦੇ ਵਿੱਚ ਵੀ ਆਉਣਗੇ ਅਤੇ ਤੁਹਾਨੂੰ ਹੈਲਥ ਬਾਰੇ ਨਵੀਆਂ ਨਵੀਆਂ ਚੀਜ਼ਾਂ ਪਤਾ ਲੱਗਿਆ ਕਰਨਗੀਆਂ। ਅਤੇ ਬੇਟਾ ਇਸ ਕਰਕੇ ਜਿਹੜੇ ਬੱਚਿਆਂ ਨੇ ਤਾਂ ਚੈਨਲ ਨੂੰ ਜੁਆਇਨ ਕੀਤਾ ਹੋਇਆ, ਉਹ ਜੁਆਇਨ ਕਰੀ ਰੱਖਣ ਅਤੇ ਜਿਹੜੇ ਬੱਚਿਆਂ ਨੇ ਚੈਨਲ ਨੂੰ ਜੁਆਇਨ ਨਹੀਂ ਕੀਤਾ, ਉਹ ਚੈਨਲ ਨੂੰ ਜੁਆਇਨ ਕਰਨ ਦਾ ਬੇਟਾ ਜਿਹੜੀ ਫੀਸ ਹੈਗੀ, ਉਹ ਬੇਟਾ YouTube ਦੀ ਫੀਸ ਹੈਗੀ 59 ਰੁਪਏ ਜਾਂ 119 ਰੁਪਏ, ਉਹਦੇ ਵਿੱਚ ਤੁਸੀਂ ਜੁਆਇਨ ਕਰ ਸਕਦੇ ਹੋ। ਕਿਉਂਕਿ ਹੁਣ ਬੇਟਾ ਮੈਂ ਇੱਕ ਨਵਾਂ ਪ੍ਰੋਗਰਾਮ ਸ਼ੁਰੂ ਕਰਨ ਜਾ ਰਿਹਾ ਗਾ ਬਹੁਤ ਹੀ ਜਲਦੀ, ਜਿਹਦੇ ਵਿੱਚ ਤੁਹਾਨੂੰ ਨਵੇਂ ਆਰਟੀਕਲ ਬੇਟਾ, ਸਿਹਤ ਸੰਬੰਧੀ ਜਾਣਕਾਰੀ ਵਾਲੇ ਆਰਟੀਕਲ ਬੇਟਾ ਮੈਂ ਕਰਵਾਇਆ ਕਰਾਂਗਾ, ਤਾਂ ਜੋ ਬੇਟਾ ਜਿਹੜੇ ਸਿਹਤ ਸੰਬੰਧੀ ਆਰਟੀਕਲ ਜਿਹੜੇ ਹੋਇਆ ਕਰਨਗੇ, ਉਹਦੇ ਨਾਲ ਤੁਹਾਨੂੰ ਹੈਲਥ ਦੇ ਪ੍ਰਤੀ ਜਾਗਰੂਕਤਾ ਮਿਲਿਆ ਕਰੂਗੀ। ਅਤੇ ਕਿਹੜੇ ਕਿਹੜੀਆਂ ਬਿਮਾਰੀਆਂ ਬੇਟਾ, ਹਰੇਕ ਬਿਮਾਰੀ ਦੇ ਆਰਟੀਕਲ ਮੈਂ ਕਰਵਾਇਆ ਕਰਾਂਗਾ। ਕੈਂਸਰ ਹੋ ਗਿਆ, ਡਾਇਬਟੀਜ਼ ਹੋ ਗਿਆ, ਬੱਚੇ ਆਪਣੇ ਕੋਲ ਜਿੰਨੀਆਂ ਵੀ ਬਿਮਾਰੀਆਂ ਹੈਗੀਆਂ ਗੀਆਂ, ਜਿਹੜੇ ਆਰਟੀਕਲ ਹੋਇਆ ਕਰਨਗੇ, ਉਹਦੇ ਵਿੱਚ ਅਸੀਂ ਕੀ ਇਲਾਜ ਦੇਣਾ ਹੈਗਾ, ਕੀ ਟਰੀਟਮੈਂਟ ਦੇਣਾ ਹੈਗਾ, ਮਰੀਜ਼ ਨੂੰ ਕਿਵੇਂ ਪ੍ਰੀਵੈਂਸ਼ਨ ਦੇਣੀ ਹੈ, ਸਾਰੇ ਬੇਟਾ ਟੋਪਿਕ ਡਿਟੇਲ ਦੇ ਵਿੱਚ ਕਰਵਾਇਆ ਕਰਾਂਗਾ। ਅਤੇ ਇਸ ਕਰਕੇ ਤੁਸੀਂ ਚੈਨਲ ਨੂੰ ਜੁਆਇਨ ਕਰੀ ਰੱਖੋ ਅਤੇ ਜਿਹੜੇ ਨਵੇਂ ਬੱਚੇ ਹੈ ਉਹ ਚੈਨਲ ਨੂੰ ਜੁਆਇਨ ਕਰ ਲੈਣ। ਜੁਆਇਨ ਕਰਨ ਦੀ ਫੀਸ ਹੈ ਜਿਹੜੀ YouTube ਦੀ 59 ਰੁਪਏ ਅਤੇ 119 ਰੁਪਏ ਹੈ। ਅਤੇ ਬੱਚੇ, ਇਸ ਤਰੀਕੇ ਨਾਲ ਤੁਹਾਨੂੰ ਬਹੁਤ ਹੈਲਥ ਸੰਬੰਧੀ ਜਾਣਕਾਰੀ ਜ਼ਰੂਰ ਦਿੱਤੀ ਜਾਇਆ ਕਰੂਗੀ। ਅਤੇ ਜੋ ਬੱਚਾ ਬੇਟਾ ਹੈਲਥ ਸੰਬੰਧੀ ਕੋਈ ਵੀ ਜਾਣਕਾਰੀ ਲੈਣਾ ਚਾਹੁੰਦਾ ਹੋਇਆ ਕਰੂਗਾ, ਉਹ 9463079680 ਨੰਬਰ 'ਤੇ ਸੰਪਰਕ ਕਰ ਸਕਦਾ। ਜੋ ਬੱਚੇ ਔਨਲਾਈਨ ਕੋਚਿੰਗ ਲੈਣਾ ਚਾਹੁੰਦੇ ਨੇ, ਉਹ ਵੀ 9463079680 ਨੰਬਰ 'ਤੇ ਸੰਪਰਕ ਕਰਕੇ ਆਪਣੀ ਕੋਚਿੰਗ ਲੈ ਸਕਦੇ ਨੇ। Thank you so much for watching my channel Education Hub, Ambe Institute Mansa ਤੇ ਪਟਿਆਲਾ।